ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਗਜਰੇਲਾ। ਬਹੁਤ ਘੱਟ ਹੀ ਮਿਹਨਤ, ਬਿਨਾਂ ਕੱਦੂਕਸ਼ ਕੀਤੇ ਆਪਾਂ ਬਣਾਵਾਂਗੇ ਗਜਰੇਲਾ। ਆਪਾਂ ਇਹ ਨਹੀਂ ਕਹਿੰਦੇ ਥੋੜ੍ਹਾ ਟਾਈਮ ਲੱਗਦਾ, 1 ਘੰਟਾ ਤਾਂ ਤਕਰੀਬਨ ਲੱਗ ਹੀ ਜਾਂਦਾ ਗਜਰੇਲਾ ਬਣਾਉਣ ਵਿੱਚ। ਤੇ ਆਪਾਂ ਗਜਰੇਲਾ ਬਣਾਇਆ ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਹੀ ਘੱਟ ਮਿਹਨਤ ਲੱਗਦੀ ਹੈ ਤੇ ਟਾਈਮ ਵੀ ਬਹੁਤ ਘੱਟ ਲੱਗਦਾ ਹੈ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਮਾਰਕੀਟ ਤੋਂ ਤਾਂ ਮਠਿਆਈਆਂ ਹਰ ਇੱਕ ਚੀਜ਼ ਮਿਲਾਵਟ ਮਿਲਦੀ ਹੈ। ਸਰਦੀਆਂ 'ਚ ਵੈਸੇ ਵੀ ਇਹ ਗਜਰੇਲਾ ਬਣਾ ਲਓ, ਪੰਜੀਰੀ ਬਣਾ ਲਓ, ਬੇਸਣ, ਮੂੰਗੀ, ਅਲਸੀ, ਜੋ ਕੁਛ ਮਰਜ਼ੀ ਬਣਾ ਸਕਦੇ ਹੋ। ਇਹ ਅਸੀਂ ਲਈਆਂ ਗਾਜਰਾਂ ਲਈਆਂ, 3 ਕਿਲੋ ਦੇ ਕਰੀਬ ਲਈਆਂ ਗਾਜਰਾਂ ਸੀ। ਇਹਨਾਂ ਨੂੰ ਧੋ ਕੇ ਅਸੀਂ ਰੱਖ ਲਿਆ ਸੀ ਪਾਣੀ ਸੁਕਾ ਕੇ। ਇੱਧਰ ਮੰਮਾ ਇਹਨਾਂ ਨੂੰ ਛਿੱਲ ਰਹੇ ਆ। ਇਹਨਾਂ ਨੂੰ ਅਸੀਂ ਕੱਦੂਕਸ਼ ਨਹੀਂ ਕਰਾਂਗੇ, ਇਹਨਾਂ ਨੂੰ ਫੇਰ ਅਸੀਂ ਕੱਟ ਕੇ, ਕੱਟਣਾ ਵੀ ਨਹੀਂ ਹੈ, ਸੌਰੀ, ਧੋ ਕੇ ਛਿੱਲ ਕੇ ਤੇ ਫਿਰ ਅਸੀਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਆਪਾਂ ਨੂੰ ਕੱਦੂਕਸ਼ ਕਰਨ ਦੀ ਲੋੜ ਨਹੀਂ ਕਿ ਜਿਹੜੇ ਆਪਾਂ ਕਈ ਵਾਰੀ ਕੱਦੂਕਸ਼ ਕਰਦੇ ਸਾਡੇ ਹੱਥ ਵੀ ਛਿੱਲ ਹੋ ਜਾਂਦੇ ਕਈ ਵਾਰੀ। ਉਹ ਤੋਂ ਬਚਣ ਵਾਸਤੇ ਆਪਾਂ ਇੱਕ ਨਵਾਂ ਆਈਡੀਆ ਲਾਇਆ ਹੈ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਟ ਲੈਣਾ, ਜਿੱਦਾਂ ਆਪਾਂ ਸਬਜ਼ੀ ਬਣਾਈ ਦੀ ਹੈ, ਇਸ ਤਰੀਕੇ ਨਾਲ ਕੱਟ ਲੈਣਾ। ਫਿਰ ਆਪਾਂ ਇਹ 'ਚ ਕਰ ਲਾਂਗੇ ਚੋਪਰ 'ਚ, ਤੇ ਬਹੁਤ ਹੀ ਘੱਟ ਟਾਈਮ ਲੱਗਦਾ ਹੈ ਤੇ ਨਾਲੇ ਆਪਣੀ ਮਿਹਨਤ ਵੀ ਘੱਟ ਲੱਗਦੀ ਬਣਾਉਣ ਵਿੱਚ। ਇਹਦੇ ਵਿੱਚ ਅਸੀਂ ਇੱਕ ਕੌਲੀ ਦੇ ਕਰੀਬ ਪਾਣੀ ਪਾ ਦਿੱਤਾ ਹੈ ਤੇ ਇਹਨਾਂ ਨੂੰ ਆਪਾਂ ਪਹਿਲਾਂ ਦੋ ਤੋਂ ਤਿੰਨ ਵਿਸਲਾਂ ਕਰਾਵਾਂਗੇ ਤੇ ਇਹਦੇ ਨਾਲ ਇਹ ਵੀ ਸਾਡਾ ਟਾਈਮ ਬਚ ਜਾਏਗਾ, ਥੋੜ੍ਹਾ ਟਾਈਮ ਕੜਾਹੀ ਦੇ ਵਿੱਚ ਪਾਉਣ ਨੂੰ ਘੱਟ ਲੱਗੇਗਾ। ਤੇ ਇਹਨੂੰ ਆਪਾਂ ਸਾਰਾ ਚੋਪ ਕਰਕੇ ਇੱਦਾਂ ਕੜਾਹੀ, ਸੌਰੀ, ਕੁੱਕਰ ਦੇ ਵਿੱਚ ਪਾ ਲੈਣਾ। ਆਪਾਂ ਦੋ ਤੋਂ ਤਿੰਨ ਹੀ ਵਿਸਲਾਂ ਕਰਾਉਣੀਆਂ, ਵੱਧ ਨਹੀਂ ਕਰਾਉਣੀਆਂ ਕਿ ਫਿਰ ਬਾਹਲਾ ਇਹ ਸਮੂਥ ਹੋ ਜਾਂਦਾ। ਫਿਰ ਇਸ ਕਰਕੇ ਆਪਾਂ ਥੋੜ੍ਹਾ ਕੱਚਾਪਨ ਇਹਦੇ ਵਿੱਚ ਰੱਖਣਾ ਤੇ ਬਾਅਦ ਵਿੱਚ ਜੋ ਭੁੰਨਣ ਦੇ ਨਾਲ ਹੀ ਸਾਡਾ ਪੱਕ ਜਾਏਗਾ ਸਹੀ ਤਰ੍ਹਾਂ ਗਾਜਰਾਂ। ਇਸ ਕਰਕੇ ਆਪਾਂ ਇਹਨੂੰ ਦੋ ਤੋਂ ਤਿੰਨ ਵਿਸਲਾਂ ਕਰਾਵਾਂਗੇ। ਇਹਨਾਂ ਸਾਰਿਆਂ ਨੂੰ ਆਪਾਂ ਇੱਦਾਂ ਚੋਪ ਕਰਕੇ ਗ੍ਰਾਈਂਡ ਕਰਾਂਗੇ। ਉੱਧਰ ਆਪਾਂ ਇੰਡਕਸ਼ਨ ਚੁੱਲ੍ਹੇ ਦੇ ਉੱਪਰ ਰੱਖ ਦਿੱਤੀਆਂ ਗਾਜਰਾਂ ਕਿ ਚਲੋ ਦੋ ਪਾਣੀ ਵੀ ਨਿਕਲਣਾ ਤਾਂ ਵੈਸੇ ਹੈ ਨਹੀਂ, ਜੇ ਨਿਕਲੇਗਾ ਕੋਈ ਡਰ ਨਹੀਂ ਹੁੰਦਾ ਇੰਡਕਸ਼ਨ 'ਤੇ, ਕੋਈ ਜਿਹੜੀ ਗੈਸ ਹੈ ਦੂਜੀ ਫਿਰ ਉਹ ਖਰਾਬ ਹੋ ਜਾਂਦੀ, ਪਾਣੀ ਪੈ ਕੇ ਫਿਰ ਸਰਵਿਸ ਕਰਾਉਣਾ ਪੈਂਦਾ। ਇਸ ਕਰਕੇ ਆਪਾਂ ਇਹਨੂੰ ਜਿੱਦਾਂ ਦਾਲ, ਸਾਗ ਵਗੈਰਾ ਆਪਾਂ ਇਸ 'ਤੇ ਰੱਖ ਕੇ ਬਣਾਈਦਾ ਕਿ ਵਧੀਆ ਬਣ ਜਾਂਦਾ, ਨਾਲੇ ਡਰ ਨਹੀਂ ਹੁੰਦਾ ਪਾਣੀ ਨਿਕਲ ਵੀ ਆਏ ਤੇ। ਇਹਨੂੰ ਆਪਾਂ ਦੋ ਤੋਂ ਤਿੰਨ ਵਿਸਲਾਂ ਕਰਾ ਲਈਆਂ ਨੇ ਤੇ ਪਾਣੀ ਥੋੜ੍ਹਾ ਥੋੜ੍ਹਾ ਜਿਹਾ ਹੈਗਾ, ਚਲੋ ਇਹ ਕੜਾਹੀ ਦੇ ਵਿੱਚ ਵੀ ਸੁੱਕ ਜਾਏਗਾ ਕਿਉਂਕਿ ਆਪਣਾ ਵੀ ਪਾਣੀ ਛੱਡ ਦਿੰਦੀਆਂ ਨੇ ਗਾਜਰਾਂ, ਇਸ ਕਰਕੇ। ਤੇ ਇਹਨੂੰ ਆਪਾਂ ਫਿਰ ਕੜਾਹੀ ਦੇ ਵਿੱਚ ਟਰਾਂਸਫਰ ਕਰ ਦਿੱਤਾ ਸਾਰਾ ਤੇ ਫਿਰ ਇਹਨੂੰ ਆਪਾਂ ਭੁੰਨਾਂਗੇ, ਬਿਲਕੁਲ ਪਾਣੀ ਸੁਕਾਵਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨਣਾ ਕਿ ਜਿਹੜਾ ਆਪਣਾ ਕੱਚਾਪਨ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹ ਪੱਕ ਜੇ, ਗਾਜਰਾਂ ਪੱਕ ਜਾਣ ਤੇ ਜਿਹੜਾ ਆਪਣਾ ਟੇਸਟ ਹੈ ਥੋੜ੍ਹਾ ਹੋਰ ਵੱਧ ਜਾਊਗਾ ਭੁੱਜਣ ਦੇ ਨਾਲ। ਇਸ ਕਰਕੇ ਆਪਾਂ ਇਹਨੂੰ ਸਾਰਾ ਕਰਕੇ ਕੜਾਹੀ ਵਿੱਚ ਕੁੱਕਰ 'ਚੋਂ ਕੱਢ ਕੇ ਤੇ ਪਾ ਦੇਣੇ ਭੁੰਨਣ ਵਾਸਤੇ। ਫਿਰ ਜਦੋਂ ਪਾਣੀ ਸੁੱਕ ਜਾਏਗਾ, ਫਿਰ ਆਪਾਂ ਇਹਦੇ ਵਿੱਚ ਘਿਓ ਐਡ ਕਰਾਂਗੇ। ਘਿਓ ਵੀ ਆਪਣਾ ਥੋੜ੍ਹਾ ਹੀ ਲੱਗੇਗਾ, ਬਹੁਤ ਘੱਟ ਮਿਹਨਤ ਵਿੱਚ, ਬਹੁਤ ਘੱਟ ਘਿਓ 'ਚ ਐਂਡ ਬਹੁਤ ਇਹ ਘੱਟ ਸਮੇਂ 'ਚ। ਤੇ ਲਓ ਜੀ, ਹੁਣ ਆਪਾਂ ਸਾਰੀਆਂ ਗਾਜਰਾਂ ਇਹਦੇ ਵਿੱਚ ਪਾ ਦਿੱਤੀਆਂ ਨੇ। ਹੁਣ ਆਪਾਂ ਘਿਓ ਇਹਦੇ ਵਿੱਚ ਪਾ ਰਹੇ ਹਾਂ। 1 ਤੋਂ 2 ਚਮਚੇ ਦੇ ਕਰੀਬ ਹੀ ਘਿਓ ਪਾਉਣਾ ਵਾ, ਬਹੁਤਾ ਨਹੀਂ ਪਾਉਣਾ, ਕਿਉਂਕਿ ਆਪਾਂ ਜਿਹੜਾ ਦੁੱਧ ਪਾਉਣਾ ਹੈ ਉਹਦੇ ਵਿੱਚ ਵੀ ਤੁਹਾਨੂੰ ਪਤਾ ਜਦੋਂ ਉਹਨੇ ਰਿੱਝ ਰਿੱਝ ਕੇ ਆਪਣਾ ਥੋੜ੍ਹਾ ਚਿਕਨਾਹਟ ਜਾਂ ਕਰਨੀ ਇਹਨੇ, ਆਪਣਾ ਮੋਇਸਚਰਾਈਜ਼ਰ ਛੱਡਣਾ ਦੁੱਧ ਨੇ ਵੀ। ਇਸ ਕਰਕੇ ਆਪਾਂ ਘਿਓ ਘੱਟ ਹੀ ਪਾਇਆ। ਬਾਹਲਾ ਘਿਓ ਵੀ ਸਹੀ ਨਹੀਂ ਹੈਗਾ, ਤੁਹਾਨੂੰ ਪਤਾ। ਤੇ ਫਿਰ ਅੱਜ ਕੱਲ੍ਹ ਬਾਜ਼ਾਰੋਂ ਵੀ ਲੈਣ ਜਾਓ ਤੇ ਇੱਕ ਮਿਲਦੀ ਮਹਿੰਗੀ ਚੀਜ਼ ਹੈ, ਤੇ ਫਿਰ ਵੀ ਉਹੋ ਜਿਹੀ ਨਹੀਂ ਹੁੰਦੀ ਜਿਹੜੀ ਆਪਾਂ ਤੁਸੀਂ ਘਰੇ ਬਣਾ ਸਕਦੇ। ਤੇ ਫਿਰ ਹੁਣ ਅਸੀਂ ਇਹਨੂੰ ਘਿਓ 'ਚ ਭੁੱਜ ਗਿਆ ਬੜਾ ਵਧੀਆ, ਵੇਖੋ ਕਿੰਨਾ ਘੱਟ ਗਿਆ। ਹੁਣ ਆਪਾਂ 1 ਕਿਲੋ ਦੇ ਕਰੀਬ ਅਸੀਂ ਇਹਦੇ ਵਿੱਚ ਦੁੱਧ ਪਾਇਆ। 3 ਕਿਲੋ ਗਾਜਰ ਦੇ ਹਿਸਾਬ ਨਾਲ ਦੁੱਧ ਪਾਇਆ, ਕਿ ਤੁਸੀਂ ਸੋਚੋਗੇ ਦੁੱਧ ਘੱਟ ਪਾਇਆ, ਤੇ ਵੈਸੇ ਦੁੱਧ ਬਹੁਤ ਇਹਦੇ ਹਿਸਾਬ ਨਾਲ ਸਾਨੂੰ ਸਹੀ ਲੱਗ ਰਿਹਾ ਸੀ। ਮੰਮਾ ਕਹਿੰਦੇ ਸੀ ਹੋਰ ਐਡ ਕਰ ਦੀਂ, ਮੈਂ ਕਹਿੰਦੀ ਮੰਮਾ ਬਹੁਤ ਆ ਇਹਦੇ ਵਿੱਚ ਦੁੱਧ, ਇੰਨੇ 'ਚ ਹੀ ਬੜੀ ਵਧੀਆ ਸੀ ਸਾਡੀਆਂ। ਅੱਧੇ ਤੋਂ ਪੌਣਾ ਘੰਟਾ ਵਿੱਚ ਇਹਦੇ ਲੱਗਾ ਸਾਨੂੰ ਦੁੱਧ ਵਿੱਚ ਮੈਸ਼ ਕਰਦੇ ਹਾਂ। ਜਿਹੜੇ ਦੋ ਵਿਸਲਾਂ ਤੇ ਆਈਆਂ 10-15 ਮਿੰਟ 'ਚ ਆ ਜਾਂਦੀਆਂ ਹਨ, ਅੱਧਾ ਪੌਣਾ ਘੰਟਾ ਆਪਾਂ ਨੂੰ ਇਹਦੇ ਵਿੱਚ ਲੱਗ ਦਿੱਤਾ। ਤੇ ਬਹੁਤ ਹੀ ਘੱਟ ਸਮਾਂ ਵੀ ਲੱਗਦਾ ਇਹਦੇ ਵਿੱਚ। ਫਿਰ ਹੁਣ ਆਪਾਂ ਭੁੰਨਾਂਗੇ ਅਸੀਂ ਇਹਨੂੰ ਚੰਗੀ ਤਰ੍ਹਾਂ। ਫਿਰ ਆਪਾਂ ਇਸ ਦੇ ਵਿੱਚ ਚੀਨੀ ਵੀ ਘੱਟ ਪਾਉਣੀ, ਕਿਉਂਕਿ ਗਾਜਰਾਂ ਆਲਰੇਡੀ ਮਿੱਠੀਆਂ ਨੇ। ਆਪਾਂ ਦੋ ਕੌਲੀਆਂ ਦੇ ਕਰੀਬ ਚੀਨੀ ਪਾਈ ਇਹਦੇ ਵਿੱਚ, ਕਿ ਬਹੁਤੀ ਨਹੀਂ ਪਾਈ, ਕਿ ਫਿਰ ਬਾਹਲਾ ਮਿੱਠਾ ਵੀ ਤੁਹਾਨੂੰ ਪਤਾ ਨਹੀਂ ਖਾਧਾ ਜਾਂਦਾ ਇੰਨਾ ਮਿੱਠਾ। ਚਲੋ ਬੱਚੇ ਲਾਈਕ ਕਰਦੇ ਆ, ਪਰ ਫਿਰ ਵੀ ਮਿੱਠਾ ਥੋੜ੍ਹਾ ਅਵੋਇਡ ਕਰੋ, ਵਧੀਆ। ਮੈਂ ਸੋਚਦੀ ਸੀ ਕਿ ਆਪਾਂ ਉਹ ਮਿਸ਼ਰੀ ਵਗੈਰਾ ਪਾਵਾਂਗੇ, ਬਟ ਨਹੀਂ, ਕਿ ਲਿਆਉਣੀ ਮਾਰਕੀਟ ਜਾਣਾ ਸੀ, ਫਿਰ ਪੀਸਣੀ, ਫਿਰ ਸਭ ਕੁਛ ਕਰਨਾ, ਫਿਰ ਚਲੋ ਆਪਾਂ ਘਰੇ ਕਰ ਲੈਣੇ। ਚੀਨੀ ਇੱਦਾਂ ਪਾ ਦਿੱਤੀ ਸਾਬਤ ਹੀ, ਫਿਰ ਇਹ ਵੀ ਵਿੱਚ ਮੈਲਟ ਹੋ ਜਾਏਗੀ। ਫਿਰ ਲਓ ਜੀ, ਸਾਡਾ ਇੱਧਰ ਚੀਨੀ ਨੇ ਵੀ ਪਾਣੀ ਛੱਡ ਦਿੱਤਾ, ਤੇ ਹੁਣ ਇਹਨੂੰ ਪਾਣੀ ਨੂੰ ਆਪਾਂ ਬਿਲਕੁਲ ਚੰਗੀ ਤਰ੍ਹਾਂ ਸੁਕਾ ਲਾਂਗੇ। 5 ਤੋਂ 4 ਮਿੰਟ ਹੋਰ ਲੱਗਣਗੇ ਇਹਨੂੰ ਪਾਣੀ ਸੁਕਾਉਣ ਵਿੱਚ, ਸਾਡਾ ਗਜਰੇਲਾ ਹੋ ਜਾਣਾ ਰੈਡੀ। ਤੁਸੀਂ ਵੀ ਦੱਸਿਓ ਐਰਕਾ ਕਿੰਨੇ ਕਿੰਨੇ ਸਿਆਲ 'ਚ ਗਜਰੇਲਾ ਬਣਾ ਕੇ ਖਾਧਾ, ਤੇ ਅਸੀਂ ਵੀ ਬਣਾ ਲਿਆ ਗਜਰੇਲਾ ਘਰ ਵਿੱਚ। ਤੇ ਚਲੋ ਜੀ, ਤੁਸੀਂ ਹੁਣ ਵੀਡੀਓ ਨੂੰ ਪੂਰਾ ਇੰਜੋਏ ਕਰੋ। ਪਲੀਜ਼ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਮੈਨੂੰ ਵਧੀਆ ਲੱਗਦਾ ਕਿ ਤੁਸੀਂ ਚਲੋ ਮੇਰੀ ਪਿਛਲੀਆਂ ਵੀਡੀਓ ਨੂੰ ਬਹੁਤ ਵੇਖਿਆ ਸਭ ਨੇ। ਪਲੀਜ਼ ਇੱਕ ਥੋੜ੍ਹਾ ਕਮੈਂਟ ਕਰ ਦਿਆ ਕਰੋ ਕਿ ਮੈਨੂੰ ਵਧੀਆ ਲੱਗਿਆ ਕਰੂਗਾ ਕਿ ਹਾਂ ਕੋਈ ਮੇਰੀ ਵੀਡੀਓ ਇੱਥੋਂ ਦੇਖ ਰਿਹਾ ਜਾਂ ਕੋਈ ਪਸੰਦ ਕਰ ਰਿਹਾ। ਇਸ ਕਰਕੇ ਮੈਨੂੰ ਵਧੀਆ ਲੱਗਦਾ ਵੀਡੀਓ ਪਾਉਣਾ, ਤੇ ਫਿਰ ਇੱਦਾਂ ਮੇਰੀ ਮੋਟੀਵੇਸ਼ਨ ਵਧੀਆ ਰਹੂਗਾ ਵੀ ਚਲੋ ਮੈਨੂੰ ਸਾਰੇ ਲਾਈਕ ਕਰਦੇ ਮੇਰੀ ਵੀਡੀਓ ਨੂੰ। ਪਹਿਲਾਂ ਮੇਰੇ ਹੈਗਾ ਸੀ ਚੈਨਲ, ਮੈਂ ਉਹ ਬੰਦ ਕਰ ਦਿੱਤਾ ਕਿਸੇ ਕਾਰਨ ਕਰਕੇ, ਗਲਤੀ ਹੋ ਗਈ ਸੀ। ਹੁਣ ਮੈਂ ਨਵਾਂ ਚੈਨਲ ਸ਼ੁਰੂ ਕੀਤਾ ਦੁਬਾਰਾ ਤੋਂ। ਤੇ ਲਓ ਜੀ, ਸਾਡਾ ਇਹ ਗਜਰੇਲਾ ਬਣ ਕੇ ਤਿਆਰ। ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਗਜਰੇਲਾ ਸਾਡਾ। ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ।